ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਪਾਵੇ ਭੰਗੜਾ। ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ। ਪਾਟਿਆ ਪਜਾਮਾ ਲੀਰੋ ਲੀਰ ਹੋ ਗਿਆ, ਲੋਕਾਂ ਨੂੰ ਇਹ ਕਹਿੰਦਾ ਮੈਂ ਸ਼ੌਕੀਨ ਹੋ ਗਿਆ, ਲੋਕਾਂ ਨੂੰ ਇਹ ਕਹਿੰਦਾ ਮੈਂ ਸ਼ੌਕੀਨ ਹੋ ਗਿਆ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਪਾਵੇ ਭੰਗੜਾ। ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ। ਕਹਿੰਦਾ ਪੇਕੇ ਵੀ ਨਾ ਜਾਵੀਂ, ਨਿਆਣੇ ਬਹੁਤ ਰੋਣਗੇ, ਬਹੁਤ ਰੋਣਗੇ। ਇੱਥੇ ਵੀ ਨਾ ਰਹੀਂ ਦੋ ਹੋਰ ਹੋਣਗੇ, ਇੱਥੇ ਵੀ ਨਾ ਰਹੀਂ ਦੋ ਹੋਰ ਹੋਣਗੇ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਪਾਵੇ ਭੰਗੜਾ। ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ। ਕਹਿੰਦਾ ਨਿਆਣੇ ਵੀ ਨਾ ਜੰਮੀਂ, ਖਰਚਾ ਬਹੁਤ ਹੋਊਗਾ, ਬਹੁਤ ਹੋਊਗਾ। ਜੰਮਣੋਂ ਵੀ ਨਾ ਰਹੀਂ ਸਾਨੂੰ ਕੌਣ ਰੋਊਗਾ, ਜੰਮਣੋਂ ਵੀ ਨਾ ਰਹੀਂ ਸਾਨੂੰ ਕੌਣ ਰੋਊਗਾ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਪਾਵੇ ਭੰਗੜਾ। ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ, ਕਿੱਥੋਂ ਮਾਏ ਲੱਭਿਆ ਕੰਜੂਸ ਬੰਨੜਾ। ਕਹਿੰਦਾ ਪੇਕੇ ਵੀ ਨਾ ਜਾਵੀਂ, ਪੈਸੇ ਮੁੱਕ ਜਾਣਗੇ, ਮੁੱਕ ਜਾਣਗੇ। ਜਾਣੋਂ ਵੀ ਨਾ ਰਹੀਂ ਸਾਕ ਟੁੱਟ ਜਾਣਗੇ, ਜਾਣੋਂ ਵੀ ਨਾ ਰਹੀਂ ਸਾਕ ਟੁੱਟ ਜਾਣਗੇ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਪਾਵੇ ਭੰਗੜਾ। ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ, ਕਿੱਥੋਂ ਮਾਏ ਲੱਭਿਆ ਕੰਜੂਸ ਬੰਨੜਾ। ਕਹਿੰਦਾ ਬੈੱਡ 'ਤੇ ਨਾ ਸੋਵੀਂ, ਬੈੱਡ ਟੁੱਟ ਜਾਊਗਾ, ਟੁੱਟ ਜਾਊਗਾ।
ਪੂੰਝੇ ਵੀ ਨਾ ਸੋਵੀਂ ਕੀੜਾ ਕੱਟ ਜਾਊਗਾ, ਪੂੰਝੇ ਵੀ ਨਾ ਸੋਈਂ ਕੀੜਾ ਕੱਟ ਜਾਊਗਾ। ਵਿੱਚ ਨੀ ਬਾਜ਼ਾਰ ਮੁੰਡਾ ਪਾਵੇ ਭੰਗੜਾ, ਪਾਵੇ ਭੰਗੜਾ। ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ, ਕਿੱਥੋਂ ਮਾਏ ਲੱਭਿਆ ਕੰਜੂਸ ਬੰਨੜਾ, ਕਿੱਥੋਂ ਮਾਏ ਲੱਭਿਆ ਕੰਜੂਸ ਚੰਦਰਾ।